ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਇਹਨਾਂ ਤਸਵੀਰਾਂ ਤੋਂ ਬਾਅਦ ਲੋਕ ਇਹ ਸਵਾਲ ਕਰਦੇ ਪਏ ਸਨ ਕਿ ਆਖਰ ਇਹ ਕੁੜੀ ਕੌਣ ਹੈ। ਖਬਰਾਂ ਭਾਵੇਂ ਲੱਖ ਚੱਲਦੀਆਂ ਹੋਣ, ਪਰ ਇਸ ਖਬਰ ਦੇ ਵਿੱਚ ਹਕੀਕਤ ਕੀ ਸਾਹਮਣੇ ਆ ਰਹੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਸਹੁਰਾ ਪਰਿਵਾਰ ਨਾਲ 26 ਲੱਖ ਰੁਪਏ ਦੀ ਠੱਗੀ ਮਾਰ ਕੇ ਆਪਣੇ ਪਤੀ ਨਾਲ ਦਗਾ ਕਮਾਉਣ ਵਾਲੀ ਕੈਨੇਡੀਅਨ ਲਾੜੀ ਨੂੰ ਥਾਣਾ ਜੋਧਾਂ ਦੀ ਪੁਲਿਸ ਨੇ ਐਲਓਸੀ ਦੇ ਆਧਾਰ ਤੇ ਕੈਨੇਡਾ ਲਈ ਜਹਾਜ਼ ਚੜ੍ਹਨ ਲੱਗੀ ਨੂੰ ਨੇਪਾਲ ਏਅਰਪੋਰਟ ਤੋਂ ਕਾਬੂ ਕਰਕੇ ਮਾਣਯੋਗ ਜੱਜ ਰਾਜਕਰਨ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਮਾਣਯੋਗ ਜੱਜ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਏ। ਥਾਣਾ ਜੋਧਾਂ ਦੇ ਸਬ ਇੰਸਪੈਕਟਰ ਕੇਵਲ ਕ੍ਰਿਸ਼ਨ ਨੇ ਦੱਸਿਆ ਕਿ ਲਖਬੀਰ ਕੌਰ ਪੁੱਤਰੀ ਸੂਬਾ ਸਿੰਘ ਵਾਸੀ ਰੰਗੋਵਾਲ ਦਾ ਵਿਆਹ ਗੁਰਸੇਵਕਪਾਲ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਕਮਰ ਪਾਰਕ ਨਿਊ ਰਾਜਗੁਰੂ ਨਗਰ ਲੁਧਿਆਣਾ ਨਾਲ 18 ਅਗਸਤ 2019 ਨੂੰ ਹੋਇਆ। ਸਹੁਰੇ ਪਰਿਵਾਰ ਨੇ ਲਖਬੀਰ ਕੌਰ ਨੂੰ ਕੈਨੇਡਾ ਭੇਜਣ ਦੇ ਲਈ ਤਕਰੀਬਨ 26 ਲੱਖ ਰੁਪਏ ਖਰਚ ਦਿੱਤੇ, ਜੋ ਉਹਨਾਂ ਦਾ ਪੁੱਤਰ ਵੀ ਕੈਨੇਡਾ ਜਾ ਕੇ ਸੈਟਲ ਹੋ ਜਾਵੇ। 9 ਸਤੰਬਰ 2019 ਨੂੰ ਸਹੁਰਾ ਪਰਿਵਾਰ ਦੇ ਘਰੋਂ ਕੈਨੇਡਾ ਦਾ ਵੀਜ਼ਾ ਲੱਗਣ ਤੇ ਇਹ ਕੈਨੇਡਾ ਗਈ ਸੀ, ਪਰ ਕੈਨੇਡਾ ਦੀ ਚਮਕ ਦਮਕ ਦੇਖ ਕੇ ਡਾਲਰਾਂ ਦੇ ਲਾਲਚ ਦੇ ਵਿੱਚ ਉਸਨੇ ਆਪਣੇ ਪਤੀ ਨੂੰ ਕੈਨੇਡਾ ਲਿਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੇ ਸਹੁਰੇ ਪਰਿਵਾਰ ਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਟਸ ਤੋਂ ਮਸ ਨਹੀਂ ਹੋਈ ਅਤੇ ਉਸਨੇ ਪੀਸੀਸੀ ਅਨਮੈਰਿਡ ਦੀ ਕਰਵਾ ਦਿੱਤੀ, ਜਦਕਿ ਉਸ ਦੀ ਮੈਰਿਜ ਕੋਰਟ ਦੇ ਵਿੱਚ ਰਜਿਸਟਰ ਹੋਈ ਹੋਈ ਸੀ। ਆਖਿਰਕਾਰ ਗੁਰਸੇਵਕਪਾਲ ਸਿੰਘ ਅਤੇ ਉਸਦੇ ਪਿਤਾ ਨਿਰਮਲ ਸਿੰਘ ਨੇ ਅਨਮੈਰਿਡ ਦੱਸ ਕੇ ਕਰਵਾਈ ਪੀਸੀਸੀ ਨੂੰ ਆਧਾਰ ਬਣਾ ਕੇ ਇਨਸਾਫ ਲਈ ਸ਼ਿਕਾਇਤ ਐਸਐਸਪੀ ਜ਼ਿਲ੍ਹਾ ਦਿਹਾਤੀ ਕੋਲ ਦਿੱਤੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਉਸ ਨੂੰ ਹੁਣ ਨੇਪਾਲ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
ਕੀ ਨਾਮ ਹੈ ਜੀ?
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ, ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, 1.5 ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ। ਉਹ ਪੁਲਿਸ ਵਾਲਿਆਂ ਨੂੰ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ 'ਤੇ ਅਪਸੈਟ ਆ, ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ, ਇਹਨੇ ਜਗਰਾਉਂ ਥਾਣੇ ਦਾ ਪੁਲਿਸ ਸੀ, ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ। ਉਹ ਪੁਲਿਸ ਵਾਲਿਆਂ ਗਿਆ 18/8/19 ਨੂੰ ਮੇਰੀ ਮੈਰਿਜ ਸੀ ਅਤੇ 9/9/19 ਨੂੰ ਉਹਦੀ ਫਲੈਟ ਸੀ ਦਿੱਲੀ ਏਅਰਪੋਰਟ ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਅਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਂਦੀ ਹਾਂ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ। ਅਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਛ ਦਿਖਾ, ਉਹਨੇ ਕਦੇ ਕੁਛ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹੀ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ, ਯਾਨੀ ਕਿ ਕੋਈ ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਆਈ ਜਦੋਂ ਲੜਕੀ ਨੇ ਧੋਖਾ ਦੇ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ 2.5 ਲੱਖ ਰੁਪਏ ਦਾ, ਮੈਂ 2.5 ਲੱਖ ਕਿੱਥੋਂ ਦੇਣਾ, ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ 2.5 ਲੱਖ ਰੁਪਏ ਮੰਗਦੀ ਸੀਗੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
25-26 ਲੱਖ ਰੁਪਏ ਲੱਗ ਗਿਆ ਟੋਟਲ ਜੀ ਬਾਹਰ ਭੇਜਣ ਤੱਕ ਜੀ।
ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਮਤਲਬ ਕਿ ਉਹਨੇ ਡਿਸੀਜ਼ਨ ਲਿਆ ਜੀ।